ਨਾ ਮੈਨੂੰ ਇੱਕ ਗੱਲ ਦੱਸੋ ਭੈਣ ਜੀ, ਮੇਰੀ ਧੀ ਪੱਥਰ ਦੀ ਬਣੀ ਹੋਈ ਆ? ਜੇ ਹੁਣ ਕੋਈ ਧੀ ਨੂੰ ਤਕਲੀਫ ਹੋਊਗੀ ਤਾਂ ਮਾਂ ਨੂੰ ਨਹੀਂ ਦੱਸੂ ਤਾਂ ਹੋਰ ਕਿਹਨੂੰ ਦੱਸੂ?
ਦੱਸ ਤਾਂ ਦਿੱਤਾ ਹੀ ਨਾ, ਆਪਦੇ ਘਰ ਦੇ ਭੇਤ ਤਾਂ ਮਾਂ ਨੂੰ ਦੇ ਹੀ ਦਿੱਤੇ।
ਤੁਹਾਨੂੰ ਤਾਂ ਕੜਮਾਚਾਰੀ ਗੱਲ ਕਰਨ ਦੀ ਵੀ ਤਮੀਜ਼ ਨਹੀਂ ਹੈਗੀ, ਤੁਸੀਂ ਤਾਂ ਬੋਲਣ ਲੱਗੇ ਭੋਰਾ ਲਿਹਾਜ਼ ਨਹੀਂ ਕਰਦੇ।
ਗੱਲ ਤਾਂ ਅਸੀਂ ਤਾਂ ਕਰਦੇ ਜੇ ਤੁਸੀਂ ਗੱਲ ਕਰਨ ਜੋਗੇ ਸਾਨੂੰ ਛੱਡਿਆ ਹੁੰਦਾ।
ਔਰਤ ਦੇ ਹੱਥ ਵਿੱਚ ਹੀ ਹੁੰਦਾ ਸਾਰਾ ਕੁਝ, ਚਾਹੇ ਉਹ ਘਰ ਨੂੰ ਬਚਾ ਲਵੇ ਤੇ ਚਾਹੇ ਉਜਾੜ ਦੇਵੇ।
ਕਹਿਣਾ ਬੜਾ ਸੌਖਾ ਵੀ ਘਰ ਨੂੰ ਵਸਾਉਣਾ ਜਾਂ ਉਜਾੜਨਾ ਔਰਤ ਦੇ ਹੱਥ 'ਚ ਹੁੰਦਾ। ਔਰਤ ਤਾਂ ਪਤਾ ਨਹੀਂ ਦਿਹਾੜੀ ਵਿੱਚ ਕਿੰਨੀ ਵਾਰੀ ਟੁੱਟਦੀ ਆ, ਕਿੰਨੀ ਵਾਰੀ ਜੁੜਦੀ ਆ। ਔਰਤ ਦਾ ਮੁਕਾਬਲਾ ਕੌਣ ਕਰ ਲੂ?
ਜੇ ਨਾ ਤੁਹਾਡੀ ਇਹੀ ਹਿੰਡ ਰਹੀ, ਤੁਸੀਂ ਬਥੇਰੀਆਂ ਕੀ ਤੁਹਾਡੇ ਇੱਕ ਨਹੀਂ ਟਿਕਣੀ। ਉਹ ਮੇਰੀ ਉਹ ਧੀ ਸੀ ਜਿਹੜੀ ਤੁਹਾਡੇ ਘਰ ਇੰਨਾ ਚਿਰ ਕੱਟ ਗਈ।
ਹੁਣ ਕੀ ਸੋਚੀ ਜਾਂਦੀ ਆ? ਕੱਪੜੇ ਲੈਣ ਆਈ ਸੀ, ਕੱਪੜੇ ਚੱਕ, ਟੇਚੀ ਚ ਪਾ ਤੇ ਚੱਲ, ਕਿਉਂਕਿ ਹੁਣ ਸੋਚਣ ਨੂੰ ਤਾਂ ਕੁਝ ਰਹਿ ਹੀ ਨਹੀਂ ਗਿਆ।
ਕੱਪੜੇ ਤਾਂ ਮੈਂ ਚੱਕ ਹੀ ਲੈਣੇ ਆ ਔਰ ਮੈਂ ਚਲੀ ਵੀ ਜਾਣਾ, ਪਰ ਮੈਂ ਇੱਕ ਚੀਜ਼ ਸੋਚਦੀ ਆ, ਮਹੀਨਾ ਹੋ ਗਿਆ ਆਪਾਂ ਨੂੰ ਅਲੱਗ ਹੋਏ ਆ, ਉਹੀ ਗਿੱਲਾ ਤੌਲੀਆ ਆ, ਚਾਦਰ ਖਿਲਰੀ ਹੋਈ, ਪੱਗ ਉਵੇਂ ਪਈ, ਪਰਨਾ, ਖਾਲੀ ਬੋਤਲ। ਤੁਹਾਡੀਆਂ ਆਦਤਾਂ ਮਹੀਨੇ ਦੇ ਵਿੱਚ 1% ਵੀ ਨਹੀਂ ਬਦਲੀਆਂ।
ਨਾ ਹੁਣ ਬਦਲ ਕੇ ਲੈਣਾ ਕੀ ਹੈ? ਹੁਣ ਤਾਂ ਸਭ ਕੁਝ ਖਤਮ ਹੋ ਹੀ ਗਿਆ ਨਾ। ਹੁਣ ਜਿੱਦਾਂ ਮਰਜ਼ੀ ਮੈਂ ਰਵਾਂ ਨਾ ਰਵਾਂ, ਤੈਨੂੰ ਕਾਹਦਾ ਫਿਕਰ ਹੈ ਹੁਣ?
ਔਰਤ ਭਾਵੇਂ ਆਪਣੇ ਘਰ ਤੋਂ ਜਿੰਨੀ ਮਰਜ਼ੀ ਦੂਰ ਹੋ ਜਾਵੇ, ਪਰ ਫਿਕਰ ਕਰਨਾ ਉਹਦੇ ਸੁਭਾਅ 'ਚ ਸ਼ਾਮਲ ਹੁੰਦਾ।
ਜੇ ਤੈਨੂੰ ਫਿਕਰ ਹੁੰਦਾ ਨਾ ਮੇਰਾ ਤੇ ਇਸ ਘਰ ਦਾ, ਤਾਂ ਤੂੰ ਇਦਾਂ ਗੁੱਸੇ ਹੋ ਕੇ ਪੇਕੇ ਨਾ ਜਾਂਦੀ ਤੇ ਮੁੜ ਕੇ ਨਾ ਮੇਰਾ ਫੋਨ ਚੱਕਿਆ ਨਾ ਵਾਸਤਾ। ਜਿਵੇਂ ਤੂੰ ਚੁੱਪ ਕਰਕੇ ਬੈਠੀ ਰਹੀ, ਫਿਰ ਮੈਂ ਹੁਣ ਤਾਂ ਸਭ ਕੁਝ ਖਤਮ ਹੋ ਹੀ ਗਿਆ। ਹੁਣ ਕੀ ਲੈਣਾ ਆਪਾਂ ਇੱਕ ਦੂਜੇ ਤੋਂ? ਤੂੰ ਆਪਣੇ ਘਰੇ ਰਾਜੀ ਤੇ ਮੈਂ ਆਪਣੇ ਘਰੇ।
ਰਾਜੀ ਤਾਂ ਮੈਂ ਹੈਗੀ ਹੀ ਆ ਤੇ ਮੈਨੂੰ ਵੀ ਪਤਾ ਹੁਣ ਆਪਣੇ 'ਚ ਸਾਰਾ ਕੁਝ ਖਤਮ ਹੋ ਗਿਆ, ਪਰ ਤੁਸੀਂ ਸਾਰੇ ਇਲਜ਼ਾਮ ਮੇਰੇ ਤੇ ਲਾਈ ਜਾਂਦੇ ਹੋ। ਇੱਕ ਵਾਰੀ ਅੰਦਰ ਆਪਦੇ ਵੀ ਝਾਤੀ ਮਾਰ ਕੇ ਦੇਖ ਲਓ ਵੀ ਜਦੋਂ ਮੈਂ ਇਸ ਘਰ 'ਚੋਂ ਜਾ ਰਹੀ ਸੀ, ਤੁਸੀਂ ਇੱਕ ਵੀ ਵਾਰੀ ਮੈਨੂੰ ਰੋਕਣ ਦੀ ਕੋਸ਼ਿਸ਼ ਕੀਤੀ?
ਭੈਣ ਜੀ, ਥੋੜਾ ਜਿਹਾ ਬੋਲਣ ਲੱਗੇ ਸੋਚ ਲਿਆ ਕਰੋ। ਤੁਸੀਂ ਮੇਰੀ ਕੁੜੀ ਨੂੰ ਨਿੱਤ ਮਿਹਣੇ ਦਿੰਦੇ ਹੋ ਵੀ ਫਲਾਣੇ ਦੇ ਵਿਆਹ ਚ ਆਹ ਦਿੱਤਾ, ਢਿਮਕੇ ਦੇ ਵਿਆਹ ਚ ਆਹ ਦਿੱਤਾ। ਅਸੀਂ ਤੁਹਾਨੂੰ ਸਾਰਾ ਕੁਝ ਦੱਸਤਾ ਸੀ ਵੀ ਸਾਡੇ ਕੋਲੇ ਇਕੱਲੀ ਕੁੜੀ ਆ, ਸਾਡੇ ਕੋਲੇ ਹੋਰ ਕੁਝ ਨਹੀਂ ਹੈਗਾ।
ਬੰਦਾ ਸਰਸਰੀ ਗੱਲ ਵੀ ਨਹੀਂ ਕਰ ਸਕਦਾ? ਏਦਾਂ ਹੀ ਘਰ ਟੁੱਟਦੇ ਦੇਖੇ ਨੇ ਵੀ ਜਾਂ ਨਿੱਕੀ ਨਿੱਕੀ ਗੱਲ ਘਰ ਦੀ ਨੂੰਹ ਆਪਦੀ ਮਾਂ ਨੂੰ ਦੱਸਦੀ ਆ।
ਨਾ ਮੈਨੂੰ ਇੱਕ ਗੱਲ ਦੱਸੋ ਭੈਣ ਜੀ, ਮੇਰੀ ਧੀ ਪੱਥਰ ਦੀ ਬਣੀ ਹੋਈ ਆ? ਮਾਵਾਂ ਤਾਂ ਐਵੇਂ ਬਦਨਾਮ ਨੇ ਵੀ ਧੀਆਂ ਦਾ ਘਰ ਪੱਟਦੀਆਂ ਨੇ। ਕਿਹੜੀ ਮਾਂ ਚਾਹੁੰਦੀ ਹੈ ਮੇਰੀ ਧੀ ਦਾ ਘਰ ਪੱਟ ਹੋਵੇ? ਜੇ ਹੁਣ ਕੋਈ ਧੀ ਨੂੰ ਤਕਲੀਫ ਹੋਊਗੀ ਤਾਂ ਮਾਂ ਨੂੰ ਨਹੀਂ ਦੱਸੂ ਤਾਂ ਹੋਰ ਕਿਹਨੂੰ ਦੱਸੂ?
ਜਿਵੇਂ ਤੁਹਾਨੂੰ ਆਪਣੀ ਧੀ ਦਾ ਫਿਕਰ ਹੈ, ਮੈਨੂੰ ਵੀ ਆਪਣੇ ਪੁੱਤ ਦਾ ਫਿਕਰ ਆ। ਜਾਂ ਸ਼ਾਮ ਨੂੰ ਕੰਮ ਤੋਂ ਆਉਂਦਾ, ਫੋਨ ਲੈ ਕੇ ਬੈਠੀ ਨਹੀਂ ਉੱਠਦੀ। ਪਾਣੀ ਮੈਂ ਦੇਵਾਂ ਚਾਹੇ ਉਹ ਆਪ ਚੱਕ ਕੇ ਪੀਵੇ।
ਮੈਂ ਤਾਂ ਨਾ ਆਪਣੀ ਧੀ ਦੇ ਸਬਰ ਤੇ ਹੈਰਾਨ ਆ। ਤੁਸੀਂ ਤਾਂ ਆਪਣੇ ਪੁੱਤ ਦੇ ਪਾਣੀ ਨੂੰ ਰੋਂਦੇ ਹੋ ਤੇ ਮੈਂ ਆਪਣੀ ਧੀ ਦੀ ਜ਼ਿੰਦਗੀ ਨੂੰ ਰੋਂਦੀ ਆ। ਮੈਂ ਤਾਂ ਇਹ ਹੈਰਾਨ ਆ, ਮੇਰੀ ਧੀ ਦੁੱਖ ਪਤਾ ਨਹੀਂ ਕਿੱਥੇ ਲੁਕੋ ਕੇ ਰੱਖਦੀ ਸੀ। ਜੇ ਹੁਣ ਵੀ ਨਾ ਉਹ ਦੱਸਦੀ ਨਾ, ਫੇਰ ਨਹੀਂ ਸੀ ਪਤਾ ਕੀ ਹੋ ਜਾਣਾ।
ਦੱਸ ਤਾਂ ਦਿੱਤਾ ਹੀ ਨਾ, ਆਪਦੇ ਘਰ ਦੇ ਭੇਤ ਤਾਂ ਮਾਂ ਨੂੰ ਦੇ ਹੀ ਦਿੱਤੇ। ਜੇ ਹੁਣ ਭੇਤ ਦੇ ਕੇ ਇਹਨੇ ਗੱਲ ਵਧਾ ਹੀ ਦਿੱਤੀ ਆ ਨਾ, ਹੁਣ ਚੁੱਪ ਕਰਕੇ ਤੁਸੀਂ ਇਹ ਟਿੰਡ ਫੋੜੀ ਚੱਕੋ ਤੇ ਨਾਲ ਤੁਹਾਡੇ ਜਾਵੇ, ਉੱਥੇ ਜਾ ਕੇ ਆਪਦੀ ਜ਼ਿੰਦਗੀ ਸੁਧਾਰ ਲਵੇ।
ਲੈ ਜਾਨੀ ਆ। ਮਾਂ-ਬਾਪ ਚਾਹੁੰਦੇ ਤੇ ਇਹੀ ਹੁੰਦੇ ਨੇ ਵੀ ਪੇਕਿਆਂ ਤੋਂ ਧੀ ਦੀ ਡੋਲੀ ਉੱਠੇ ਤੇ ਸਹੁਰਿਆਂ ਤੋਂ ਅਰਥੀ, ਪਰ ਜੇ ਤੁਹਾਡੇ ਵਰਗੇ ਹੋਣ ਨਾ ਤਾਂ ਫਿਰ ਧੀ ਨੂੰ ਲਿਜਾਣਾ ਹੀ ਚਾਹੀਦਾ।
ਤੇਰੀ ਮਾਂ ਕਿੱਦਾਂ ਬੋਲਦੀ ਸੀ, ਕਿਵੇਂ ਭੱਜ ਭੱਜ ਕੇ ਪੈਂਦੀ ਸੀ ਮੈਨੂੰ ਤੇ ਮੇਰੀ ਮਾਂ ਨੂੰ। ਮੇਰੇ ਤੋਂ ਆਪਦੀ ਮਾਂ ਦੀ ਬੇਇੱਜ਼ਤੀ ਐ ਬਰਦਾਸ਼ਤ ਨਹੀਂ ਹੁੰਦੀ ਸੀ। ਮੈਂ ਵੀ ਕੀ ਕਰਦਾ ਫਿਰ?
ਤੇ ਮੈਂ ਕਿਹੜਾ ਪੱਥਰ ਦੀ ਬਣੀ ਹੋਈ ਆ? ਮੈਂ ਆਪਣੀ ਮਾਂ ਦੀ ਬੇਇੱਜ਼ਤੀ ਕਿਵੇਂ ਬਰਦਾਸ਼ਤ ਕਰ ਲਵਾਂ? ਕੱਲੀ ਮੇਰੀ ਮਾਂ ਥੋੜੀ, ਤੁਹਾਡੀ ਮਾਂ ਵੀ ਤਾਂ ਇਦਾਂ ਹੀ ਬੋਲਦੀ ਸੀ ਨਾ। ਮਾਵਾਂ ਦੀ ਬਰਾਬਰੀ ਸੀ। ਮਾਵਾਂ ਦੇ ਵਿੱਚ ਰੁਲੇ ਕੌਣ? ਆਪਾਂ ਦੋਨੇ।
ਮਾਸੀ ਜੀ, ਜੋ ਤੁਹਾਨੂੰ ਤੁਹਾਡੀ ਧੀ ਨੇ ਦੱਸਿਆ ਤੁਸੀਂ ਉਹਦੇ ਤੇ ਯਕੀਨ ਕਰ ਲਿਆ। ਤੁਸੀਂ ਇੱਕ ਵਾਰ ਆ ਕੇ ਸਾਡੇ ਨਾਲ ਗੱਲ ਕਰੀ ਹੈ?
ਗੱਲ ਤਾਂ ਅਸੀਂ ਤਾਂ ਕਰਦੇ ਜੇ ਤੁਸੀਂ ਗੱਲ ਕਰਨ ਜੋਗੇ ਸਾਨੂੰ ਛੱਡਿਆ ਹੁੰਦਾ।
ਤੁਹਾਨੂੰ ਤਾਂ ਕੜਮਾਚਾਰੀ ਗੱਲ ਕਰਨ ਦੀ ਵੀ ਤਮੀਜ਼ ਨਹੀਂ ਹੈਗੀ, ਤੁਸੀਂ ਤਾਂ ਬੋਲਣ ਲੱਗੇ ਭੋਰਾ ਲਿਹਾਜ਼ ਨਹੀਂ ਕਰਦੇ।
ਪੁੱਤ, ਬਹੁਤ ਚਿਰ ਸਬਰ ਕੀਤਾ, ਬਥੇਰੀ ਤਮੀਜ਼ ਦਿਖਾਈ ਆ।
ਮਾਸੀ ਜੀ, ਹੁਣ ਮੁੱਕਦੀ ਗੱਲ ਤਾਂ ਇਹ ਆ, ਤੁਸੀਂ ਦੱਸੋ ਵੀ ਤੁਸੀਂ ਚਾਹੁੰਦੇ ਕੀ ਹੋ?
ਚਾਹਣਾ ਕੀ ਆ? ਇਹਨਾਂ ਨੂੰ ਕਹਿ ਤਾਂ ਦਿੱਤਾ ਵੀ ਆਪਦਾ ਟੈਂਟ ਫੋੜੀ ਚੱਕ ਦੇ, ਆਪਦੀ ਧੀ ਨੂੰ ਲੈ ਜਾ। ਮੇਰੇ ਘਰ ਮੈਨੂੰ ਘਾਟਾ ਨਹੀਂ ਹੈ, ਮੇਰੇ ਘਰ ਮੈਨੂੰ ਹੋਰ ਬਥੇਰੀਆਂ।
ਜੇ ਨਾ ਤੁਹਾਡੀ ਇਹੀ ਹਿੰਡ ਰਹੀ, ਤੁਸੀਂ ਬਥੇਰੀਆਂ ਕੀ, ਤੁਹਾਡੇ ਇੱਕ ਨਹੀਂ ਟਿਕਣੀ। ਉਹ ਮੇਰੀ ਉਹ ਧੀ ਸੀ ਜਿਹੜੀ ਤੁਹਾਡੇ ਘਰ ਇੰਨਾ ਚਿਰ ਕੱਟ ਗਈ।
ਪਰ ਜੇ ਦੇਖਿਆ ਜਾਵੇ ਨਾ, ਮਾਵਾਂ ਨੂੰ ਤਾਂ ਆਪਦੇ ਬੱਚਿਆਂ ਦਾ ਫਿਕਰ ਹੁੰਦਾ ਹੀ ਹੈ। ਮੇਰੀ ਮਾਂ ਨੂੰ ਮੇਰਾ ਫਿਕਰ ਸੀ ਤੇ ਤੇਰੀ ਮਾਂ ਨੂੰ ਤੇਰਾ। ਪਰ ਇਸ ਸਾਰੇ ਚੱਕਰ ਦੇ ਵਿੱਚ, ਰੌਲੇ ਘਚੋਲੇ ਦੇ ਵਿੱਚ ਘਰ ਕਿਹਦਾ ਟੁੱਟਿਆ? ਤੇਰਾ ਤੇ ਮੇਰਾ ਨਾ। ਔਰਤ ਦੇ ਹੱਥ ਵਿੱਚ ਹੀ ਹੁੰਦਾ ਹੈ ਸਾਰਾ ਕੁਝ, ਚਾਹੇ ਉਹ ਘਰ ਨੂੰ ਬਚਾ ਲਵੇ ਤੇ ਚਾਹੇ ਉਜਾੜ ਦੇਵੇ।
ਕਹਿਣਾ ਬੜਾ ਸੌਖਾ ਵੀ ਘਰ ਨੂੰ ਵਸਾਉਣਾ ਜਾਂ ਉਜਾੜਨਾ ਔਰਤ ਦੇ ਹੱਥ 'ਚ ਹੁੰਦਾ। ਔਰਤ ਤਾਂ ਪਤਾ ਨਹੀਂ ਦਿਹਾੜੀ ਵਿੱਚ ਕਿੰਨੀ ਵਾਰੀ ਟੁੱਟਦੀ ਆ, ਕਿੰਨੀ ਵਾਰੀ ਜੁੜਦੀ ਆ। ਔਰਤ ਦਾ ਮੁਕਾਬਲਾ ਕੌਣ ਕਰ ਲੂ? ਕਿ ਤੁਸੀਂ ਵੀ ਇਦਾਂ ਹੀ ਸੋਚਦੇ ਹੋ ਵੀ ਕੱਲਾ ਸਾਰੇ ਸੈਕਰੀਫਾਈਸਸ, ਸਬਰ ਔਰਤ ਹੀ ਕਰੇ, ਇਹਦੇ 'ਚ ਬੰਦੇ ਦਾ ਕੋਈ ਹੱਥ ਨਹੀਂ ਹੁੰਦਾ?
ਹੱਥ ਤਾਂ ਹੁੰਦਾ, ਪਰ ਬੰਦੇ ਦਾ ਤਾਂ ਜਿਹੜਾ ਮੇਨ ਕੰਮ ਹੈ, ਕੰਮ ਕਰਕੇ ਉਹਨੇ ਕਮਾ ਕੇ ਘਰੇ ਪੈਸਾ ਲਿਆਉਣਾ, ਔਰਤ ਨੇ ਚਲਾਉਣਾ। ਤੂੰ ਮੈਨੂੰ ਇਹ ਦੱਸ, ਚੱਲ ਮੁੱਕਦੀ ਗੱਲ ਹੈ ਵੀ ਕੀ ਤੈਨੂੰ ਇਸ ਘਰ ਦੇ ਵਿੱਚ ਕਦੇ ਖਾਣ ਪੀਣ, ਕੱਪੜੇ ਜਾਂ ਕਿਸੇ ਹੋਰ ਚੀਜ਼ ਦੀ ਤੰਗੀ ਆਈ ਹੈ ਤੈਨੂੰ? ਰੱਜਦੀ ਪੁੱਜਦੀ ਰਹੀ ਹੈ ਨਾ ਘਰ ਦੇ ਵਿੱਚ?
ਖਾਣਾ, ਪੀਣਾ ਤੇ ਪਾਉਣਾ, ਇਸੇ ਦਾ ਨਾਮ ਜ਼ਿੰਦਗੀ ਤਾਂ ਨਹੀਂ ਹੈ। ਰਿਸਪੈਕਟ, ਪਿਆਰ, ਕੇਅਰ, ਟਾਈਮ, ਕੀ ਤੁਸੀਂ ਇਹਨਾਂ ਚੀਜ਼ਾਂ ਨੂੰ ਔਰਤ ਦੀ ਜ਼ਿੰਦਗੀ ਦਾ ਹਿੱਸਾ ਨਹੀਂ ਮੰਨਦੇ? ਔਰਤ ਘਰ ਦੀ ਤੰਗੀ ਤਾਂ ਸਹਿ ਲੂ, ਪਰ ਆਪਣੀ ਸੈਲਫ ਰਿਸਪੈਕਟ ਨਾਲ ਸਮਝੌਤਾ ਤਾਂ ਨਹੀਂ ਕਰ ਸਕਦੀ।
ਮੈਨੂੰ ਵੀ ਆਪਣੀ ਗਲਤੀ ਮਹਿਸੂਸ ਹੋਈ ਆ, ਪਰ ਕਾਸ਼ ਉਸ ਦਿਨ ਆਪਣੇ ਦੋਨਾਂ ਦੀਆਂ ਮਾਵਾਂ ਇਕੱਠੀਆਂ ਨਾ ਨਾ ਹੋਈਆਂ ਹੁੰਦੀਆਂ ਤਾਂ ਸ਼ਾਇਦ ਅੱਜ ਤੈਨੂੰ ਆਹ ਕੱਪੜੇ ਚੱਕ ਕੇ ਘਰੋਂ ਜਾਣ ਦੀ ਤੇ ਮੈਨੂੰ ਇੱਥੇ ਇਕੱਲੇ ਰਹਿਣ ਦੀ ਆਦਤ ਨਾ ਪੈਂਦੀ। ਘਰ ਐਵੇਂ ਨਹੀਂ ਟੁੱਟਦੇ, ਨਾ ਹੀ ਮਾਂ-ਬਾਪ, ਰਿਸ਼ਤੇਦਾਰ, ਭੈਣ ਭਾਈ ਤੋੜ ਸਕਦੇ ਜਾਂ ਕੋਈ ਵੀ ਤੋੜ ਸਕਦਾ।
ਜੇ ਤੋੜਦੇ ਆ ਤਾਂ ਆਪਸੀ ਜਿਹੜੀ ਗਲਤਫਹਿਮੀ, ਆਪਸੀ ਫਰਕ ਹੈ, ਉਹਦੇ ਨਾਲ ਹੀ ਰਿਸ਼ਤਾ ਟੁੱਟਦਾ। ਤੇ ਜੇ ਆਪਸੀ ਨਾਲ ਰਿਸ਼ਤਾ ਟੁੱਟ ਸਕਦਾ ਤਾਂ ਕੀ ਆਪਸੀ ਸਹਿਮਤੀ ਦੇ ਨਾਲ, ਗਲਤੀਆਂ ਨੂੰ ਮਹਿਸੂਸ ਕਰਨ ਦੇ ਨਾਲ ਇਹ ਰਿਸ਼ਤਾ ਜੁੜ ਨਹੀਂ ਸਕਦਾ? ਕੀ ਆਪਾਂ ਮਿਲ ਕੇ ਘਰ ਟੁੱਟਣ ਤੋਂ ਬਚਾ ਨਹੀਂ ਸਕਦੇ?
ਤੁਸੀਂ ਜੋ ਕਹਿ ਰਹੇ ਹੋ ਬਿਲਕੁਲ ਸਹੀ ਕਹਿ ਰਹੇ ਹੋ। ਇਹ ਨਹੀਂ ਕਿ ਮੈਨੂੰ ਗਲਤੀ ਦਾ ਅਹਿਸਾਸ ਨਹੀਂ ਹੋਇਆ। ਜਦੋਂ ਮੈਂ ਆਪਣੇ ਇਸ ਘਰ ਦੇ ਵਿੱਚੋਂ ਪਹਿਲਾ ਪੈਰ ਹੀ ਬਾਹਰ ਪੱਟਿਆ ਸੀ, ਮੈਨੂੰ ਉਦੋਂ ਹੀ ਮਹਿਸੂਸ ਹੋ ਗਿਆ ਸੀ ਵੀ ਇਹ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਪਰ ਹੁਣ ਮੈਂ ਕੀ ਕਰ ਸਕਦੀ ਹਾਂ?
ਪਰ ਤੂੰ ਇਹ ਵੀ ਤਾਂ ਸੋਚ ਸਕਦੀ ਹੈ ਨਾ ਕਿ ਤੂੰ ਕੀ ਨਹੀਂ ਕਰ ਸਕਦੀ। ਘਰ ਨੂੰ ਬਚਾਉਣ ਦੀ ਖਾਤਰ ਆਪਾਂ ਦੋਨਾਂ ਨੂੰ ਹੀ ਬਹੁਤ ਸਮਝੌਤੇ, ਬਹੁਤ ਕੁਝ ਕਰਨਾ ਪੈਣਾ। ਚਾਹੇ ਤਾਂ ਘਰ ਅੱਜ ਤੋੜ ਲੈ, ਚਾਹੇ ਜੋੜ ਲੈ।
ਨਾ ਤਾਂ ਧੀ ਦੀ ਮਾਂ ਮਾੜੀ ਹੁੰਦੀ ਆ
ਤੇ ਨਾ ਹੀ ਪੁੱਤ ਦੀ ਮਾਂ ਮਾੜੀ ਆ। ਕੁਝ ਹਾਲਾਤ ਹੀ ਇਦਾਂ ਦੇ ਬਣ ਜਾਂਦੇ ਨੇ ਜਿਹੜੇ ਦੋਨਾਂ ਧਿਰਾਂ ਨੂੰ ਸੋਚਣ ਔਰ ਸਮਝਣ ਦੀ ਤਾਕਤ ਹੀ ਨਹੀਂ ਦਿੰਦੇ ਹੈਗੇ। ਉਸ ਟਾਈਮ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਕੀ ਹੋ ਜਾਂਦਾ।
ਜਿਹੜੀ ਦੋਨਾਂ ਧਿਰਾਂ ਦੀ ਈਗੋ ਹੁੰਦੀ ਆ, ਉਹੀ ਨਹੀਂ ਰਿਸ਼ਤਿਆਂ ਨੂੰ ਆਪਸ 'ਚ ਮਿਲਣ ਦਿੰਦੀ।
ਜੇ ਆਪਾਂ ਆਪਣੀ ਈਗੋ ਹੀ ਛੱਡ ਦਈਏ ਤਾਂ ਕੋਈ ਰਿਸ਼ਤਾ ਹੀ ਨਾ ਖਰਾਬ ਹੋਵੇ।
ਸਭ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਘਰ ਨੂੰ ਜੋੜਨ ਦੀ, ਨਾ ਕਿ ਤੋੜਨ ਦੀ।